ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ ਹੈ। ਪਿਆਰੇ ਦਰਸ਼ਕੋ, ਪੀਲੀਭੀਤ ਜਾਂ ਨੇਪਾਲ ਦੀ ਸਰਹੱਦ ਕਹਿ ਲਓ, ਉਸ ਏਰੀਏ ਦੇ ਵਿੱਚ ਵਾਹਵਾ ਪਿੰਡ ਨੇ, ਦਸ ਬਾਰਾਂ ਪੰਦਰਾਂ ਜ਼ਿਆਦਾ ਪਿੰਡ ਹੀ ਹੋਣੇ, ਜਿੱਥੇ ਸਿੱਖਾਂ ਦੀ ਆਬਾਦੀ ਕਾਫੀ ਜ਼ਿਆਦਾ ਹੈ। ਬਾਰਾਂ ਪਿੰਡਾਂ ਦੀ ਆਬਾਦੀ, ਜਿਨ੍ਹਾਂ ਚੋਂ ਬੇਲਾ, ਖਜੂਰੀਆ, ਤਤਾਰਗੰਜ, ਇਹ ਜਿਹੜੇ ਪਿੰਡ ਨੇ, ਇਹਨਾਂ ਦੇ ਵਿੱਚ ਤਕਰੀਬਨ ਬਾਈ ਹਜ਼ਾਰ ਤੋਂ ਵੱਧ ਸਿੱਖ, ਗਰੀਬ ਸਿੱਖ, ਰਾਏ ਸਿੱਖ ਰਹਿੰਦੇ ਨੇ। ਗਰੀਬ ਸਿੱਖ ਕਹਿ ਲਓ, ਘਰ ਵੀ ਨਹੀਂ, ਬਹੁਤ ਸਾਰੇ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਨੇ। ਤੇ ਹੁਣ ਅੱਜ ਉਹ ਖਬਰਾਂ 'ਚ ਕਿਉਂ ਆ ਗਏ? ਖਬਰਾਂ 'ਚ ਇਸ ਕਰਕੇ ਆ ਗਏ ਕਿ ਗੁਰਦੁਆਰਾ ਕਮੇਟੀ ਨੇ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ ਕਿ ਪਿਛਲੇ ਦਿਨਾਂ 'ਚ ਤਿੰਨ ਹਜ਼ਾਰ ਸਿੱਖਾਂ ਨੇ ਈਸਾਈ ਧਰਮ ਜਿਹੜਾ ਹੈ ਉਹ ਕਬੂਲ ਕਰ ਲਿਆ, ਧਰਮ ਪਰਿਵਰਤਨ ਹੋ ਗਿਆ। ਯਾਨੀ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ ਕ੍ਰਿਸਚਨਸ ਵੱਲੋਂ, ਪਾਦਰੀਆਂ ਵੱਲੋਂ। ਕਿਹਨਾਂ ਦਾ? ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ ਉਹਨਾਂ ਦਾ। ਲੋਕਾਂ ਨੂੰ, ਕਿਸੇ ਨੂੰ ਐਜੂਕੇਸ਼ਨ ਦਾ ਲਾਲਚ, ਇਲਾਜ ਦਾ ਲਾਲਚ, ਪੈਸੇ ਦਾ ਲਾਲਚ, ਮਤਲਬ ਕਰਾਮਾਤਾਂ ਦਾ, ਬਿਮਾਰੀ ਠੀਕ ਕਰਨ ਦਾ, ਹਰ ਕਿਸਮ ਦੇ ਲਾਲਚ ਦੇ ਕੇ ਉਹਨਾਂ ਨੂੰ ਈਸਾਈ ਬਣਾਇਆ ਜਾ ਰਿਹਾ ਹੈ। ਇਹ ਸ਼ਿਕਾਇਤ ਹੋਈ ਹੈ ਉੱਥੇ। ਦੇਖੋ, ਗੱਲ ਤਾਂ ਇਹ ਹੈ ਕਿ ਇਹ ਕੋਈ ਨਵਾਂ ਵਰਤਾਰਾ ਨਹੀਂ। ਇਹ ਇੱਥੇ ਠੀਕ ਹੈ, ਇੱਥੇ ਗਰੀਬ ਲੋਕ ਜਿਹੜੇ ਨੇ ਉੱਥੋਂ ਗਏ ਹੋਣਗੇ, ਉਹਨਾਂ ਨੇ ਕੁਛ ਨੇ ਵਿਰੋਧ ਵੀ ਕੀਤਾ, ਐਸਾ ਨਹੀਂ ਹੈ। ਬਾਰਾਂ ਪਿੰਡਾਂ ਦੀ ਆਬਾਦੀ ਜਿਹਦੇ 'ਚ ਬਹੁਤ ਜ਼ਿਆਦਾ ਲਗਭਗ ਸਾਰੇ ਸਿੱਖਾਂ ਦੇ ਪਿੰਡ ਨੇ, ਉਹਨਾਂ ਚੋਂ ਗਏ ਨੇ ਤੇ ਉਹਨਾਂ ਨੇ ਕਮੇਟੀ ਦੇ ਵੀ ਸ਼ਿਕਾਇਤ ਕਰਤੀ, ਲੇਕਿਨ ਵਿਰੋਧ ਵੀ ਹੋਇਆ ਵੀ ਅਸੀਂ ਨਹੀਂ ਜਾਣਾ, ਲੇਕਿਨ ਧਰਮ ਪਰਿਵਰਤਨ ਹੋ ਰਿਹਾ। ਇਹ ਖਬਰ ਨੇ ਸਭ ਦਾ ਧਿਆਨ ਖਿੱਚਿਆ। ਤੇ ਹੁਣ ਗੱਲ ਇਹ ਹੈ ਕਿ ਕਿਉਂ ਪਰਿਵਰਤਨ ਹੋ ਰਿਹਾ, ਕੀ ਇਹ ਪਰਿਵਰਤਨ? ਉੱਥੇ ਤਾਂ ਚਲੋ ਮੰਨ ਲਓ ਵੀ ਬਹੁਤ ਹੀ ਗਰੀਬ ਨੇ, ਲੇਕਿਨ ਪੰਜਾਬ 'ਚ ਵੀ ਕਿਹੜਾ ਘੱਟ ਹੈ? ਪੰਜਾਬ 'ਚ ਈਸਾਈ ਜਿਹੜੇ ਧਰਮ ਹੈ ਲਗਾਤਾਰ ਫੈਲ ਰਿਹਾ। ਇੱਥੇ ਜਿਹੜੇ ਚਰਚਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਜਦੋਂ ਅੰਗਰੇਜ਼ ਆਏ ਸੀ, ਇੱਥੇ ਗੁਰਦਾਸਪੁਰ ਦੇ ਵਿੱਚ ਸੀ ਚਰਚ, ਲੁਧਿਆਣਾ 'ਚ ਸੀ ਜਾਂ ਫਿਰੋਜ਼ਪੁਰ 'ਚ ਜ਼ਿਆਦਾ, ਬਸ ਉਦੋਂ ਤਿੰਨੇ ਚਾਰੇ ਜੇ ਪੁਰਾਣੇ ਚਰਚਾਂ ਦੀ ਗੱਲ ਕਰੀਏ। ਲੇਕਿਨ ਹੁਣ ਤਾਂ ਫੈਲ ਗਏ। ਹੁਣ ਤਾਂ ਚਰਚ ਜਿਹੜੇ ਮੇਰਾ ਖਿਆਲ ਸਾਰੇ ਹੁਣ ਤਾਂ ਮਾਲਵੇ 'ਚ ਵੀ ਆ ਗਏ, ਹੁਣ ਤਾਂ ਪਟਿਆਲੇ ਦੇ ਲਾਗੇ, ਪਟਿਆਲੇ 'ਚ ਦੋ ਤਿੰਨ ਚਰਚ ਨੇ, ਤੇ ਹੁਣ ਤਾਂ ਬਨੂੜ ਦਾ ਵੀ ਇੱਕ ਜਿਹੜਾ ਇਹਨਾਂ ਦਾ ਪਾਸਟਰ ਹੈ, ਤੇ ਕੁਰਾਲੀ ਦਾ ਵੀ ਪਾਸਟਰ ਹੈ ਜਿਹਦੀ ਤਾਂ ਬੜੀ ਚਰਚਾ ਰਹੀ ਹੈ, ਬਜਿੰਦਰ ਸਿੰਘ, ਉਹ ਕੁਰਾਲੀ ਦਾ, ਜਿਹੜੀ ਪੁਆਧ 'ਚ ਵੀ ਆ ਗਏ, ਮਾਝੇ 'ਚ ਤਾਂ ਪਹਿਲਾਂ ਹੀ ਸੀ। ਜਿਹੜੀ ਕਈ ਚਰਚ ਤਾਂ ਚਰਚਿਤ ਚਰ ਜਿਹੜੇ ਪਾਦ-, ਪਾਦਰੀ ਜਾਂ ਪਾਸਟਰ ਨੇ, ਜਿਨ੍ਹਾਂ ਚੋਂ ਬਜਿੰਦਰ ਸਿੰਘ ਹੈ, ਅੰਕੁਰ ਨਰੂਲਾ ਹੈ ਜਲੰਧਰ ਦਾ, ਅੰਮ੍ਰਿਤ ਸੰਧੂ ਹੈ ਨਵਾਂ ਸ਼ਹਿਰ ਦਾ, ਸੁਖਪਾਲ ਰਾਣਾ ਹੈ, ਆ ਮੈਂ ਤੁਹਾਨੂੰ ਦੱਸਿਆ ਬਨੂੜ ਦਾ ਕੰਚਨ ਮਿੱਤਲ ਹੈ, ਤੇ ਗੁਰਨਾਮ ਸਿੰਘ ਇੱਕ ਏਐਸਆਈ ਹੁੰਦਾ ਸੀ, ਇਹ ਵੀ ਹੈ। ਨਹੀਂ, ਇਹਦਾ ਮਤਲਬ ਕਿ ਬਹੁਤ ਉਹਨਾਂ ਨੇ ਬੜੀ ਤਬਦੀਲੀ ਵੀ ਬੜੇ ਕਮਾਲ ਨਾਲ ਕੀਤੀ ਹੈ। ਜਾਣੀ ਜਿਸ ਤਰ੍ਹਾਂ ਦਾ ਢੰਗ ਵਰਤਿਆ ਗਿਆ, ਜਾਣੀ ਉਸਨੂੰ ਲੋਕਲਾਈਜ਼ ਕਰਤਾ, ਸਾਰੀ ਗੱਲ ਨੂੰ ਲੋਕਲਾਈਜ਼ ਕਰਤਾ, ਤਰੀਕੇ ਵੀ ਲੋਕਲਾਈਜ਼ ਕਰਤੇ। ਮਤਲਬ ਜਿਵੇਂ ਮੰਦਰਾਂ ਗੁਰਦੁਆਰਿਆਂ 'ਚ ਥੱਲੇ ਬੈਠਦੇ ਨੇ, ਬਿਲਕੁਲ ਉਵੇਂ ਕਰਤਾ। ਜਿਵੇਂ ਸ਼ੋਭਾ ਯਾਤਰਾ ਕੱਢਦੇ ਨੇ ਹਿੰਦੂ, ਉਸ ਤਰ੍ਹਾਂ ਯਾਤਰਾ ਸ਼ੁਰੂ ਕਰਤੀ। ਜਿਵੇਂ ਦੀ-, ਜਿਹੜੇ ਨਗਰ ਕੀਰਤਨ ਕੱਢੇ ਜਾਂਦੇ ਨੇ, ਬਿਲਕੁਲ ਉਸ ਤਰ੍ਹਾਂ ਕਰਤਾ। ਹੋਰ ਤਾਂ ਹੋਰ ਪੰਜਾਬੀ ਮੁਹਾਵਰਾ ਵਰਤਣ ਲੱਗ ਗਏ। ਪੰਜਾਬੀ ਤਾਂ ਵਰਤਣੀ ਸੀ, ਪੰਜਾਬੀ ਦੇ ਬੱਲੇ ਬੱਲੇ ਈਸ਼ੂ ਤੇਰੀ ਬੱਲੇ ਬੱਲੇ ਇਹ ਗਾ ਰਹੇ ਨੇ, ਨੱਚ ਰਹੇ ਨੇ। ਜਾਣੀ ਕਿ ਕੋਈ ਤਰੀਕਾ ਐਸਾ ਨਹੀਂ ਜਿਹੜਾ ਨਹੀਂ ਵਰਤ ਰਹੇ। ਕਰਾਮਾਤਾਂ, ਬਿਮਾਰੀਆਂ ਠੀਕ ਕਰਨੀਆਂ, ਕੈਂਸਰ ਠੀਕ ਕਰਨੀ, ਅੱਖਾਂ ਠੀਕ ਕਰਨੀਆਂ, ਉਹ ਤਾਂ ਮਰੇ ਨੂੰ ਜਿਉਂਦਾ ਕਰਨ ਦੀਆਂ ਗੱਲਾਂ ਕਰ ਦਿੰਦੇ ਨੇ। ਤੋ ਇਸ ਤਰੀਕੇ ਨਾਲ ਉਹ ਖਿੱਚ ਰਹੇ ਨੇ। ਹੁਣ ਜਦੋਂ ਇਹ ਤਿੰਨ ਹਜ਼ਾਰ ਸਿੱਖਾਂ ਦੀ ਕਨਵਰਸ਼ਨ ਦੀ ਗੱਲ ਆਈ ਹੈ, ਇੱਕ ਵਾਰ ਫਿਰ ਚਰਚਾ ਸ਼ੁਰੂ ਹੋਈ ਹੈ ਕਿ ਹੋ ਕੀ ਰਿਹਾ, ਕੀ ਕੌਣ ਜ਼ਿੰਮੇਵਾਰ ਹੈ ਇਹਦੇ 'ਚ। ਫਿਰ ਮੈਂ, ਅਹ, ਅੱਜ ਮੈਂ ਦੇਖ ਰਿਹਾ ਸੀ ਖਬਰ, ਜਦੋਂ ਇਹਦੀ ਫਾਲੋ ਅਪ ਦੇਖ ਰਿਹਾ ਸੀ ਇਸ ਖਬਰ ਦਾ, ਜਿਹਦੇ 'ਚ ਇਹ ਕਿਹਾ ਗਿਆ ਸੀ ਕਿ ਤਿੰਨ ਹਜ਼ਾਰ ਸਿੱਖ ਉੱਥੋਂ ਦੇ, ਅਹ, ਈਸਾਈ ਬਣ ਗਏ। ਫਿਰ ਉਹ ਜਿਹੜੇ ਅਰਬਾਂ ਖਰਬਾਂ ਤਰਨਾ ਦਲ ਦੇ ਜਥੇਦਾਰ ਨੇ ਨਾ, ਅਹ, ਜਿਹੜੇ, ਅਹ, ਜਿਨ੍ਹਾਂ ਨੂੰ ਰਾਜਾ ਰਾਜ ਸਿੰਘ ਕਹਿੰਦੇ ਨੇ, ਰਾਜਾ ਰਾਜ ਸਿੰਘ ਕਹਿੰਦੇ ਵੀ ਇਹ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਹੈ, ਇਹ ਸ਼੍ਰੋਮਣੀ ਕਮੇਟੀ ਇਹਦੀ ਜ਼ਿੰਮੇਵਾਰ ਹੈ, ਅਸੀਂ ਵੀ ਜ਼ਿੰਮੇਵਾਰ ਹਾਂ। ਉਹ ਕਹਿੰਦੇ ਇਕੱਲੇ ਇਹੀ ਨਹੀਂ, ਇਕੱਲੀ ਕਮੇਟੀ ਜ਼ਿੰਮੇਵਾਰ ਹੈ। ਇਹ, ਇਹ ਕਹਿੰਦੇ ਜੀ ਅਸੀਂ ਕੁਛ ਬਦਲਿਆ ਹੀ ਨਹੀਂ, ਅਸੀਂ ਆਪਣਾ ਤੌਰ ਤਰੀਕਾ ਹੀ ਨਹੀਂ ਬਦਲਿਆ, ਮਤਲਬ ਸਾਡੀਆਂ ਜਿਹੜੀਆਂ ਕਮੇਟੀਆਂ ਗਰੀਬ ਲੋਕਾਂ ਤੱਕ ਤਾਂ ਪਹੁੰਚ ਹੀ ਨਹੀਂ ਕਰ ਰਹੀਆਂ। ਮਤਲਬ ਤੁਸੀਂ ਜਿਸ ਤਰੀਕੇ ਨਾਲ ਸੋਚ ਰਹੇ ਹੋ ਜਾਂ ਜਿਹੜਾ ਮਸਲਾ ਖੜਾ ਹੋਇਆ ਉਹ ਤੇ ਰਿਐਕਸ਼ਨ ਤਾਂ ਆ ਰਿਹਾ, ਰਿਐਕਸ਼ਨ ਤਾਂ ਹੁਣ ਉਹਦਾ ਵੀ ਆਇਆ ਚੀਫ ਖਾਲਸਾ ਦੀਵਾਨ ਦਾ, ਕਹਿੰਦੇ ਸਾਨੂੰ ਬੜੀ ਚਿੰਤਾ ਹੈ। ਤੇ ਇੰਦਰਬੀਰ ਸਿੰਘ ਨਿੱਝਰ ਉਹਨਾਂ ਦੇ ਜਿਹੜੇ ਅੱਜ ਕੱਲ੍ਹ ਪ੍ਰਧਾਨ ਨੇ, ਉਹ ਕਹਿੰਦੇ ਸਾਬਕਾ ਮੰਤਰੀ, ਭਾਈ ਚਿੰਤਾ ਤਾਂ ਹੈ, ਆਪਾਂ ਕਰ ਕੀ ਰਹੇ ਹਾਂ ਇਹ ਦੇਖਣ ਵਾਲੀ ਗੱਲ ਹੈ। ਹੁਣ ਇਹਦੇ 'ਚ ਸਵਾਲ ਉੱਠੇ, ਅੱਜ ਮੈਂ ਇਸ ਤੇ ਚਰਚਾ ਕੀਤੀ ਵੀ ਗੱਲ ਕੀ ਹੈ, ਕਾਰਨ ਕੀ ਹੈ। ਕਾਰਨ ਤਾਂ ਬਹੁਤ ਨੇ, ਪੰਜਾਬ 'ਚ ਜਿੰਨੀ ਗਿਣਤੀ, ਕੋਈ ਪੱਕਾ ਅੰਕੜਾ ਨਹੀਂ ਹੈ, ਲੇਕਿਨ ਜਿਵੇਂ ਚਰਚ ਵੱਧ ਰਹੇ ਨੇ, ਜਿਵੇਂ ਪਾਸਟਰ ਵੱਧ ਰਹੇ ਨੇ, ਕਮਾਲ ਇਹ ਆ ਪਾਸਟਰ ਵੀ ਜਿਹੜੇ ਨੇ ਉਹਨਾਂ ਨੇ ਜ- ਜਿਸ ਤਰੀਕੇ ਨਾਲ ਪਾਸਟਰ ਨੇ, ਕੋਈ ਦਿਓਲ ਹੈ, ਕੋਈ ਢਿੱਲੋਂ ਹੈ, ਕੋਈ ਕੁਛ ਹੈ, ਉਹ ਕਰਕੇ ਤੇ ਉਹ ਪੱਗਾਂ ਵੀ ਰੱਖੀਆਂ ਹੋਈਆਂ ਨੇ ਕਈਆਂ ਨੇ ਤਾਂ। ਤੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ ਉਹਨਾਂ ਦਾ ਨਾਮ ਵੀ ਆ ਗਿਆ। ਇਹ ਜਿਹੜੇ ਕ੍ਰਿਪਟੋ ਕ੍ਰਿਸਚਨ ਕ੍ਰਿਸਚਨ ਕਹਿੰਦੇ ਨੇ, ਜਿਨ੍ਹਾਂ ਨੇ ਕੁਛ ਨਹੀਂ ਬਦਲਿਆ ਆਪਦੀ ਜ਼ਿੰਦਗੀ ਦਾ, ਸਿਰਫ ਧਰਮ ਬਦਲਿਆ। ਤਾਂ ਗੱਲ ਤਾਂ ਇਹ ਹੈ ਕਿ ਕੌਣ ਬਦਲਦੇ ਨੇ, ਕੌਣ ਕ੍ਰਿਸਚਨ ਬਣ ਰਿਹਾ ਹੈ, ਨੰਬਰ ਇੱਕ ਇਹਦੀ ਜ਼ਰੂਰਤ ਹੈ ਸਮਝਣ ਦੀ। ਵੈਸੇ ਮੋਟੇ ਤੌਰ ਤੇ ਜੇ ਆਪਾਂ ਨਿਗਾਹ ਮਾਰੀਏ ਜਾਂ ਜਿੰਨੀ ਕੁ ਰਿਸਰਚ ਹੋਈ ਹੈ ਉਹਦੇ ਲਈ ਤਾਂ ਇਹੀ ਹੈ, ਗਰੀਬ ਲੋਕ ਆਰਥਿਕ ਤੌਰ ਤੇ ਪਛੜੇ, ਸਮਾਜਿਕ ਤੌਰ ਤੇ ਪਛੜੇ। ਸਮਾਜਿਕ ਤੌਰ ਤੇ ਕੌਣ ਪਛੜਿਆ ਹੋਇਆ? ਸਮਾਜਿਕ ਤੌਰ ਤੇ ਪਛੜੇ ਤਾਂ ਜਿਹੜੇ ਉਹੀ ਹੋਣਗੇ ਜਿਨ੍ਹਾਂ ਨੂੰ ਅਸੀਂ ਦਲਿਤ ਕਹਿ ਕੇ ਨਕਾਰਤਾ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਇਹ ਤਾਂ ਸ਼ਡਿਊਲ ਕਾਸਟ ਨੇ ਜੀ, ਇਹ ਵਾਲਮੀਕੀ ਨੇ ਜੀ, ਇਹ ਤਾਂ ਮਜ਼੍ਹਬੀ ਸਿੱਖ ਨੇ, ਇਹ ਰਾਮਦਾਸੀਏ ਨੇ, ਇਹ ਰਵਿਦਾਸੀਏ ਨੇ। ਇਹਨਾਂ ਦਾ ਮਤਲਬ ਹੁਣ ਮੈਨੂੰ ਤਾਂ ਹੈਰਾਨੀ ਹੁੰਦੀ ਹੈ ਕਿ ਕਈ ਗੁਰਦੁਆਰਿਆਂ 'ਚ ਪਤਾ ਲੱਗਿਆ ਕਿ ਅੰਮ੍ਰਿਤ ਦਾ ਵੀ ਬਾਟਾ ਸਾਂਝਾ ਨਹੀਂ ਕਰਦੇ, ਉਹ ਵੀ ਅੱਡ ਅੱਡ ਹੈ। ਸਾਡੇ ਤਾਂ ਸ- ਜਿਹੜੇ ਹੈ, ਅਸੀਂ ਅੰਤਮ ਯਾਤਰਾ ਜਿਹੜੀ ਕਿਸੇ ਬੰਦੇ ਦੀ ਹੁੰਦੀ ਹੈ ਤੇ ਜਿਹੜੇ ਉਹਦੇ 'ਚ ਜਿੱਥੇ ਮੰਜ਼ਿਲ ਪਹੁੰਚਦੇ ਆ, ਜਿਹਨੂੰ ਕ੍ਰਿਮੇਸ਼ਨ ਗਰਾਊਂਡ ਕਹਿੰਦੇ ਨੇ, ਮੁਰਦਘਾਟ ਕਹਿੰਦੇ ਨੇ, ਮੜੀਆਂ ਕਹਿੰਦੇ ਨੇ, ਉਹ ਵੀ ਸਾਂਝੀਆਂ ਨਹੀਂ ਸਾਡੀਆਂ ਤਾਂ ਬਹੁਤ ਥਾਵਾਂ ਤੇ। ਹਾਲ ਤਾਂ ਇਹ ਹੋਇਆ ਪਿਆ ਸਾਡਾ, ਹਾ- ਜਾਣੀ ਗੁਰਦੁਆਰੇ ਵੀ ਸਾਡੇ ਅਲੱਗ-ਅਲੱਗ ਨੇ। ਤੇ ਗੁ- ਇਹ ਸਾਰੇ ਦੇ ਵਿੱਚ ਜਿਹੜੇ ਉਹ ਲੋਕ ਨੇ ਜਦੋਂ ਸਮਾਜਿਕ ਤੌਰ ਤੇ ਜਿਨ੍ਹਾਂ ਨਾਲ ਵਿਤਕਰਾ ਹੁੰਦਾ ਹੈ, ਤੇ ਉਹ ਜ਼ਿੰਮੇਵਾਰੀ ਤਾਂ ਫਿਰ ਬਣਦੀ ਹੈ ਨਾ ਕਿ ਗੁਰੂ ਨੂੰ ਅਸੀਂ ਕਿੱਥੇ, ਗੁਰੂ ਦਾ ਤਾਂ ਜੋ ਕੰਮ ਸੀ, ਗੁਰੂ ਨੇ ਜੋ ਸਾਨੂੰ ਦੱਸਣਾ ਸੀ ਉਹ ਤਾਂ ਦੱਸ ਗਏ। ਤਾਂ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਅਸੀਂ ਨਹੀਂ ਨਾ ਗੁਰੂ ਦੀ ਗੱਲ ਮੰਨਦੇ। ਤੋ ਇਸ ਕਰਕੇ ਜਿਹੜੇ ਜਾ ਕੇ ਕਹਿੰਦੇ ਨੇ ਵੀ ਕੋਈ ਨਹੀਂ ਸਾਡੇ ਚ ਆਓ, ਇੱਧਰ ਤਾਂ ਤੁਹਾਨੂੰ ਕੁਛ ਨਹੀਂ, ਦੇਖ ਲਓ ਤੁਹਾਡੇ ਨਾਲ ਵਿਤਕਰਾ ਹੋ ਰਿਹਾ। ਮੈਂ ਇੱਕ ਸੁਣ ਰਿਹਾ ਸੀ, ਮੈਂ ਉਹਨਾਂ ਨੂੰ ਸੁਣਿਆ ਕਿ ਇੱਕ ਬਜ਼ੁਰਗ ਔਰਤ ਕਹਿ ਰਹੀ ਸੀ, ਕਹਿੰਦੀ ਅਸੀਂ ਮਜ਼੍ਹਬੀ ਸਿੰਘਾਂ ਚੋਂ ਹੈ, ਮੁੰਡਾ ਕਹਿੰਦੀ ਸਾਡਾ ਬਹੁਤ ਵਧੀਆ ਤੇ ਐਸਜੀਪੀਸੀ ਪਹਿਲਾਂ ਤਾਂ ਕਹਿੰਦੀ ਪੈਸਾ ਚੱਲਣ ਲੱਗ ਗਿਆ ਐਸਜੀਪੀਸੀ, ਚਲੋ ਅਗਲੇ ਦੀ ਨੌਕਰੀ ਨਹੀਂ ਲੱਗੀ। ਕਹਿੰਦੇ ਮੁੰਡਾ ਵਧੀਆ ਪੜ੍ਹਿਆ, ਵਧੀਆ ਪਾਠੀ, ਵਧੀਆ ਰਾਗੀ, ਕਹਿੰਦੇ ਨਹੀਂ ਤੈਨੂੰ ਇੱਥੇ ਨਹੀਂ, ਤੈਨੂੰ ਅਸੀਂ ਸਫਾਈ ਤੇ ਲਾ ਸਕਦੇ ਹਾਂ, ਉਹ ਵੀ ਪੈਸਾ ਲੈ ਕੇ, ਫਿਰ ਦੇਖਾਂਗੇ ਜੇ ਪੰਜ ਸੱਤ ਸਾਲ ਬਾਅਦ ਤੈਨੂੰ ਜੇ ਅਸੀਂ ਕੁਛ ਬਣਾਉਣਾ ਹੋਇਆ। ਯਾਨੀ ਉਹ ਉਹ ਵਿਤਕਰਾ ਉਹ ਚਲਿਆ ਗਿਆ, ਕਹਿੰਦੇ ਉਹ ਹੁਣ ਦੁਬਈ 'ਚ ਹੈ, ਛੱਡ ਗਿਆ ਇਹਨਾਂ ਨੂੰ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰ੍ਹਾਂ, ਇੱਕ ਤਾਂ ਇਹ ਡੇਰਿਆਂ 'ਚ ਵੀ ਇਹੀ ਜਾਂਦੇ ਨੇ। ਜੇ ਡੇਰਿਆਂ 'ਚ ਵੀ ਆਪਾਂ ਕਰੀਏ ਨਾ, ਹੁਣ ਹਾਲਾਤ ਆਏ ਨੇ ਜਦੋਂ ਇਹ ਕਹਿੰਦੇ ਆ ਕਿ ਜੀ ਸ਼੍ਰੋਮਣੀ ਕਮੇਟੀ ਕਰ ਕੀ ਰਹੀ ਹੈ, ਤੇ ਜਿਵੇਂ ਅੱਜ ਸਵਾਲ ਉੱਠਿਆ ਕਿ ਉਹਦੇ ਪ੍ਰਚਾਰ, ਭਾਈ ਪ੍ਰਚ- ਪਹਿਲੇ ਤਾਂ ਗੱਲ ਪ੍ਰਚਾਰਕ ਕਹੇ ਜਿਹੇ ਨੇ, ਅਸੀਂ ਕਿਹੋ ਜਿਹੇ ਬੰਦੇ ਤਿਆਰ ਕਰਦੇ ਹਾਂ। ਮੈਂ ਇੱਥੇ ਪਿਛਲੇ ਦਿਨਾਂ 'ਚ ਜਿਹੜੇ ਪੰਜਾਬ ਪੁਲਿਸ ਦੇ ਰਿਟਾਇਰਡ ਬੰਦੇ ਨੇ, ਉਹਨਾਂ ਦੀ ਐਸੋਸੀਏਸ਼ਨ 'ਚ ਮੈਨੂੰ ਬੁਲਾ ਲਿਆ ਇੱਕ ਲੈਕਚਰ ਦੇਣ ਲਈ। ਮੈਥੋਂ ਪਹਿਲੇ ਜਿਹੜਾ ਪ੍ਰਚਾਰਕ ਪ੍ਰਚਾਰ ਕਰ ਰਹੇ ਸੀ, ਕਮਾਲ ਤਾਂ ਮੈਨੂੰ ਉੱਤੇ ਹੋ ਗਈ, ਮੈਂ ਹੈਰਾਨ ਹੋ ਗਿਆ ਵੀ ਇਹ ਵੀ ਲੋਕ ਕਹਿੰਦੇ ਨੇ, ਕਹਿੰਦੇ ਜਾਤ ਪਾਤ ਤਾਂ ਗੁਰੂਆਂ ਨੇ ਵੀ ਕਹਿੰਦੇ ਮੰਨੀ ਹੈ, ਤਾਂ ਹੀ ਤਾਂ ਇੱਧਰ ਉੱਧਰ ਵਿਆਹ ਨਹੀਂ ਕਰਾਇਆ, ਇੱਕੋ ਜਾਤ 'ਚ ਕਰਾਇਆ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਤੁਸੀਂ ਕੀ ਲੋਕਾਂ 'ਚ ਮੈਸੇਜ ਦੇਣਾ ਚਾਹੁੰਦੇ ਹੋ? ਇਹੋ ਜਿਹੇ ਸਾਡੇ ਪ੍ਰਚਾਰਕ ਹੋਣਗੇ ਤੇ ਜਾਂ ਅਸੀਂ ਗ੍ਰੰਥੀਆਂ ਨੂੰ, ਜੇ ਜਿਹੜੇ ਗ੍ਰੰਥੀ ਪ੍ਰਚਾਰਕ ਜਿਹੜੇ ਅਸੀਂ ਰੱਖਦੇ ਹਾਂ, ਉਹਨਾਂ ਨੂੰ ਕਿੰਨਾ ਕੁ ਟ੍ਰੇਨਡ ਕਰਦੇ ਹਾਂ ਜਾਂ ਕਿੰਨੇ ਕੁ ਸਿੱਖ ਸੁਣ। ਜੇ ਅਸੀਂ ਕਹਿੰਦੇ ਹਾਂ ਕਿ ਕ੍ਰਿਸਚਨ ਸਕੂਲ, ਹੁਣ ਕੁੜੀ ਕੰਮ ਕਰਦੀ ਸੀ ਮੇਡ, ਉਹਦੇ ਉਹਦੇ ਕ੍ਰਿਸਚਨ ਬਣ ਗਈ, ਕਹਿੰਦੀ ਸਾਡੇ ਬੱਚਿਆਂ ਨੂੰ ਸਭ ਤੋਂ ਵਧੀਆ ਸਕੂਲ ਇੱਥੇ ਲੇਡੀ ਫਾਤਮਾ, ਉਹਦੇ 'ਚ ਐਡਮਿਸ਼ਨ ਮਿਲ ਗਈ ਹੈ ਜੀ, ਫ੍ਰੀ ਐਜੂਕੇਸ਼ਨ ਮਿਲ ਰਹੀ ਹੈ, ਤੇ ਅਸੀਂ ਮਤਲਬ ਅ, ਅਸੀਂ ਕੀ ਕੀ ਸਾਨੂੰ ਕੀ ਫਰਕ ਪੈਂਦਾ, ਸਭ ਕਿਤਾਬਾਂ ਵੀ ਫ੍ਰੀ, ਦਵਾਈ ਵੀ ਫ੍ਰੀ। ਮਤਲਬ ਹੁਣ ਪੈਸਾ ਉਹ ਹਰ ਹੀਲਾ ਵਰਤਿਆ ਜਾ ਰਿਹਾ, ਜਿਹੜੇ ਜਿਸ ਤਰੀਕੇ ਨਾਲ ਇਹ ਹੋ ਰਹੇ ਨੇ। ਇਹ ਜਿਹੜਾ ਹੁਣ ਸਵਾਲ ਤਾਂ ਉੱਠਦਾ, ਫੰਡ ਫੰਡ ਉਹਨਾਂ ਕੋਲ ਕਿੱਥੋਂ ਆਉਂਦਾ, ਕੌਣ ਦਿੰਦਾ, ਕੀ ਜਿਹੜੇ ਵਿਦੇਸ਼ਾਂ ਚੋਂ ਇੰਨੇ ਫੰਡ ਆ ਜਾਂਦੇ ਨੇ। ਇੱਥੇ ਇੱਕ ਨਵੀਂ ਗੱਲ ਚੱਲ ਪਈ, ਕਹਿੰਦੇ ਵੀ ਹੋ ਸਕਦਾ ਇਹ ਇੱਕ ਇੱਕ ਅੱਜ ਪੈਨਲਿਸਟ ਮੈਨੂੰ ਦੱਸ ਰਿਹਾ ਸੀ, ਕਹਿੰਦਾ ਮੈਨੂੰ ਤਾਂ ਹੋਰ ਹੀ ਗੱਲ ਲੱਗਦੀ ਹੈ। ਕਹਿੰਦੇ ਪਹਿਲਾਂ ਇਹ ਆਰ ਐਸ ਐਸ ਤੇ ਇਹਨਾਂ ਦਾ ਸੀ ਪੰਗਾ ਚੱਲਦਾ ਆਪਸ 'ਚ, ਆਰ ਐਸ ਐਸ ਉਹਨਾਂ ਦਾ ਵਿਰੋਧ ਸੀ, ਆਪਾਂ ਨੂੰ ਪਤਾ ਵੀ ਉਹ ਟੱਬਰੀ ਜਾਤ ਸੀ। ਤੇ ਕਹਿੰਦੇ ਹੁਣ ਕਿਤੇ ਇਹ ਤਾਂ ਨਹੀਂ ਕੋਈ ਗੇਮ ਵੀ ਸਿੱਖਾਂ ਤੇ ਇਹਨਾਂ ਦਾ ਪੰਗਾ ਪਾ ਦੋ ਆਪਾਂ ਕ੍ਰਿਸਚੀਅਨਸ ਦਾ, ਇਹ ਤਾਂ ਨਹੀਂ ਕੋਈ ਚੱਲ ਰਿਹਾ, ਇਸ ਤਰ੍ਹਾਂ ਦੀ ਕੋਈ ਰਣਨੀਤੀ ਤਾਂ ਨਹੀਂ ਕਿ- ਕਿਸੇ ਦੀ, ਕੁਛ ਨਹੀਂ ਪਤਾ, ਲੇਕਿਨ ਚਲੋ ਉਹਨਾਂ ਦੀ ਵੀ ਰਣਨੀਤੀ ਹੋ ਸਕਦੀ ਹੈ, ਪਰ ਆਪਦਾ ਤਾਂ ਤੁਸੀਂ ਦੇਖੋ ਨਾ ਅਸੀਂ ਕਿੱਥੇ ਖੜੇ ਹਾਂ। ਅਸੀਂ ਤਾਂ ਕੁਰਸੀ ਦੇ ਪਿੱਛੇ ਲੜ ਰਹੇ ਹਾਂ, ਅਸੀਂ ਤਾਂ ਪੰਜ ਪਿਆਰੇ ਵੀ ਲੜਾ ਤੇ, ਅਸੀਂ ਤਾਂ ਕੁਰਸੀ ਨਹੀਂ ਛੱਡਣੀ, ਸਾਡੀ ਤਾਂ ਪ੍ਰਾਇਓਰਟੀ ਨਹੀਂ। ਅਸੀਂ ਦੱਸੋ ਅਸੀਂ ਕਦੋਂ ਗਏ ਆ, ਕੀ ਉਹਨਾਂ ਦੇ ਲਈ ਕੀਤਾ। ਜਿਨ੍ਹਾਂ ਨੂੰ ਹੁਣ ਅਸੀਂ ਕਹਿੰਦੇ ਸਾਨੂੰ ਚਿੰਤਾ ਹੈ, ਉਹ ਤਿੰਨ ਹਜ਼ਾਰ ਸਿੱਖ ਚਲੇ ਗਏ ਉੱਥੋਂ ਦੇ, ਅਸੀਂ ਉਹਨਾਂ ਲਈ ਜਾ ਕੇ ਪ- ਕ- ਕਮੇਟੀਆਂ ਨੇ ਕੀ ਕੀਤਾ? ਮੈਂ ਨਹੀਂ ਕਹਿੰਦਾ ਲੰਗਰ ਲਾਓ, ਪਰ ਮੈਂ ਕਹਿੰਦਾ ਅ- ਸਿੱਖਿਆ ਬਾਰੇ ਵੀ, ਸਿੱਖਿਆ ਦਾ ਵੀ ਤਾਂ ਲੰਗਰ ਲੱਗ ਸਕਦਾ। ਵਿੱਦਿਆ ਵੀ ਵਿਚਾਰੀ ਹੈ, ਪਰਉਪਕਾਰੀ ਹੈ, ਉਹਦਾ ਵੀ ਲਾਓ। ਤੇ ਉੱਥੇ ਵਿੱਦਿਆ ਦਾ ਹਾਲ ਇਹ ਹੈ, ਸਾਡੀ ਕੁਆਲਿਟੀ ਐਜੂਕੇਸ਼ਨ ਨਹੀਂ। ਸਾਡੇ ਸਕੂਲਾਂ 'ਚ ਤਾਂ ਉਹ ਬੱਚੇ ਆਉਂਦੇ ਨੇ ਹੁਣ ਜਿਨ੍ਹਾਂ ਦੀ ਕਿਤੇ ਹੋਰ ਐਡਮਿਸ਼ਨ ਨਹੀਂ ਮਿਲਦੀ। ਕੀ ਤੁਸੀਂ ਮਤਲਬ ਮੁਕਾਬਲਾ ਕਰਕੇ ਦੇਖ ਲਓ, ਤੁਸੀਂ ਡੀਏਵੀ ਨਾਲ ਮੁਕਾਬਲਾ ਕਰੋ, ਕ੍ਰਿਸਚਨ ਸਕੂਲਾਂ ਨਾਲ ਮੁਕਾਬਲਾ ਕਰ ਲਓ, ਜਿਹੜੇ ਸਕੂਲ ਨੇ ਖਾਲਸਾ ਸਕੂਲ। ਕਾਰਨ ਕੀ ਹੈ ਕਿ ਕੁਆਲਿਟੀ ਐਜੂਕੇਸ਼ਨ ਤਾਂ ਉਹ ਜੇ ਟੀਚਰ ਠੀਕ ਰੱਖਾਂਗੇ। ਮੈਂ ਬਹੁਤ ਵਾਰ ਸਿਲੈਕਸ਼ਨ ਤੇ ਗਿਆ ਤੇ ਸਿਲੈਕਸ਼ਨ ਤੇ ਤਾਂ ਫਿਰ ਸਿਫਾਰਸ਼ ਆ ਜਾਂਦੀ, ਉਹ ਇਹਨੂੰ ਰੱਖ ਲਓ ਜੀ, ਉਹ ਜੀ ਕਰ ਲਓ, ਉਹਦੀ ਕਾਕਾ ਜੀ ਨੇ ਕਿਹਾ। ਹੁਣ ਕਾਕਾ ਜੀ ਨੇ ਕਿਹਾ ਤੇ ਕਾਕਾ ਜੀ ਨੇ ਜਿਹਦੇ ਬਾਰੇ ਕਿਹਾ ਕਾਕਾ ਜੀ ਨੇ, ਉਹ ਪੜ੍ਹਾਊ ਕੀ ਜਿਹੜਾ ਸਿਫਾਰਸ਼ੀ ਆਇਆ? ਤੇ ਸਾਡੇ ਕੋਲ ਅਸੀਂ ਕਿੰਨੇ ਕੁ ਤੇ ਉਹ ਤਾਂ ਕੋਟੇ ਬੰਨ੍ਹ ਲਏ ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰਾਂ ਨੇ, ਜਿਹਦੀ ਐਗਜ਼ੀਕਿਊਟਿਵ ਚੱਲਦੀ ਹੈ ਉਹ ਭਰਤੀਆਂ ਕਰਾ ਦਿੰਦਾ ਸਕੂਲਾਂ ਕਾਲਜਾਂ 'ਚ, ਤੇ ਉਹੋ ਜਿਹੇ ਫਿਰ ਰਿਜ਼ਲਟ ਆਉਂਦੇ ਨੇ। ਦ- ਦੱਸ ਦਿਓ ਤੁਸੀਂ ਕਿਹੜੀ ਕੁਆਲਿਟੀ ਹੈ ਸਾਡੀ ਜੀ? ਮਤਲਬ ਕੋਈ ਇਸ ਤਰ੍ਹਾਂ ਦੀ ਇੰਸਟੀਟਿਊਸ਼ਨ ਹੈ ਜਿਹਦੇ 'ਚ ਅਸੀਂ ਮਾਣ ਨਾਲ ਕਹਿ ਸਕੀਏ ਵੀ ਆਹ ਇੰਸਟੀਟਿਊਸ਼ਨ 'ਚ ਜਿਹਨੂੰ ਐਡਮਿਸ਼ਨ ਮਿਲ ਗਈ ਵੀ ਕਮਾਲ ਹੋ ਜੂਗੀ? ਨਹੀਂ ਹੈ ਨਾ। ਕਿਉਂਕਿ ਕਿਉਂਕਿ ਸਾਡੀ ਪੋਲੀਟੀਕਲ ਇੰਟਰਫੇਰੈਂਸ ਹੈ ਤੇ ਉੱਥੇ ਵੀ ਇੱਕ ਕਲਾਸ ਦੀ ਡੋਮੀਨੈਂਸ ਸਾਡੀ। ਮਤਲਬ ਜੇ ਤੁਸੀਂ ਡੋਮੀਨੈਂਸ ਹੀ ਰੱਖਣੀ ਹੈ ਤਾਂ ਤੁਸੀਂ ਦੇਖ ਲਓ, ਤੁਸੀਂ ਬੋ- ਉਹਨਾਂ ਦੇ ਪਾਵਰ ਸ਼ੇਅਰ ਵੀ ਦੇਖ ਲਓ, ਤੁਸੀਂ ਉਹਨਾਂ ਨੂੰ ਕਿੰਨਾ ਕੁ ਅੱਗੇ ਲੈ ਕੇ ਜਾਂਦੇ ਹੋ। ਤੇ ਫਿਰ ਜਦੋਂ ਅਸੀਂ ਕਹਿ ਰਹੇ ਵੀ ਇਹ ਪ੍ਰੇਮੀ ਬਣ ਗਏ ਜੀ, ਇੱਥੇ ਵੀ ਤਾਂ ਇਹੀ ਹਾਲ ਹੈ। ਜੇ ਪ੍ਰੇਮੀਆਂ ਦੇ ਜਾ ਕੇ ਤੁਸੀਂ ਗੁਰੂ ਦੇ ਕੋਲ ਚਰਨਾਂ 'ਚ ਬੈਠ ਜਾਂਦੇ ਹੋ, ਫੋਟੋਆਂ ਤੁਹਾਡੇ ਤੁਸੀਂ ਦੇਖਿਆ ਪ੍ਰਕਾਸ਼ ਸਿੰਘ ਬਾਦਲ ਬੈਠਾ ਤੇ ਖੜਿਆ ਹੈ ਸੁਖਬੀਰ ਸਿੰਘ ਬਾਦਲ ਰਾਮ ਰਹੀਮ ਦੇ ਚਰਨਾਂ 'ਚ, ਤੇ ਫਿਰ ਪਹਿਲਾਂ ਤਾਂ ਡੇਰੇ ਬਣਵਾ ਲਏ, ਡੇਰੇ ਵਾਲਿਆਂ ਦੇ ਫਿਰ ਜਾ ਕੇ ਚਰਨਾਂ 'ਚ ਬੈਠ ਜਾਓ। ਪੱਚੀ ਛੱਬੀ ਬੰਦੇ ਤਾਂ ਇਹਨਾਂ ਦੇ ਅਕਾਲੀਆਂ ਦੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਤੇ ਕੋਈ ਵੀ ਹੋਵੇ, ਚਾਹੇ ਨੂਰ ਮਹਿਲੀਆ ਹੋਵੇ, ਅਸੀਂ ਤਾਂ ਕਿਸੇ ਨੂੰ ਮੈਂ ਤਾਂ ਨਿਰੰਕਾਰੀਆਂ ਦਾ ਵੀ ਸਮਾਗਮ ਕਰਾਤਾ ਸੀ। ਤੋ ਸਾਡਾ ਤਾਂ ਪੋਲੀਟੀਕਲ ਗੇਮ ਹੈ ਵੀ ਸਾਨੂੰ ਉੱਥੋਂ ਕੁਰਸੀ, ਹੁਣ ਵੀ ਜਦੋਂ ਗੱਲ ਕਰਦੇ ਨੇ ਤਾਂ ਵੀ ਸਤਾਈ ਚ ਆਪਾਂ ਸਰਕਾਰ ਬਣਾਉਣੀ ਹੈ, ਤੇ ਕਿਹਨਾਂ ਨੂੰ ਧਰਮ ਤੱਕ ਕੀ ਮਤਲਬ? ਤੇ ਐਸਜੀਪੀਸੀ ਦਾ ਵੀ ਇਹੀ ਹਾਲ ਹੈ। ਤੇ ਅੱਜ ਕੋਈ ਕਹਿੰਦਾ ਜੀ ਐਂ ਕਰੋ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ, ਮੈਂ ਕਿਹਾ ਅਕਾਲ ਤਖਤ ਸਾਹਿਬ ਤਾਂ ਧਾਮ ਹੀ ਨਹੀਂ ਮੰਨਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਮੰਨਦਾ, ਕਿੰਨੇ ਵਾਰੀ ਹੁਕਮਨਾਮੇ ਹੋਏ ਨੇ, ਉਹਦਾ ਜ- ਜਥੇਦਾਰ ਦੇ ਕਹੇ ਤੋਂ ਨਹੀਂ ਆਇਆ, ਸੁਖਬੀਰ ਬਾਦਲ ਦੇ ਕਹੇ ਤੋਂ ਆ ਗਿਆ। ਜਦ ਜਥੇਦਾਰ ਨੇ ਤੇ ਪੰਜ ਸਿੰਘ ਸਾਹਿਬਾਨ ਨੇ ਕਿਹਾ ਸੀ ਸੱਤ ਮੈਂਬਰ ਕਮੇਟੀ ਮੰਨਿਆ, ਚੈਨਲ ਬਾਰੇ ਕਿਹਾ ਸੀ ਪੀਟੀਸੀ ਬਾਰੇ ਵੀ ਆਪਦੇ ਉਹਨੂੰ ਛੱਡੋ, ਤੁਸੀਂ ਗੁਰਬਾਣੀ ਦੇ ਲਈ ਆਪਦਾ ਚੈਨਲ ਚਲਾਓ, ਚਲਾਇਆ। ਉਹ ਇਹ ਤਾਂ ਸਾਰਾ ਕੁਝ ਸਿਆਸੀ ਚੱਲ ਰਿਹਾ। ਤੇ ਫਿਰ ਅਸੀਂ ਕਹਿੰਦੇ ਹਾਂ ਕਿ ਵੀ ਇਹਦੇ 'ਚ ਧਰਮ ਪਰਿਵਰਤਨ ਹੋ ਰਿਹਾ ਜੀ, ਸਿੱਖੀ ਦਾ ਨੁਕਸਾਨ ਹੋ ਰਿਹਾ। ਕੋਈ ਇਹ ਉਹਨਾਂ ਨੂੰ ਕੋਈ ਜ਼ਿਆਦਾ ਫਿਕਰ ਨਹੀਂ, ਇਹਨੇ ਤਾਂ ਵੋਟਾਂ ਲੈਣੀਆਂ ਨੇ। ਆ ਹੁਣ ਜਦੋਂ ਗੁਰਦਾਸਪੁਰ ਵਾਲੇ ਏਰੀਏ ਦੇ ਵਿੱਚ ਮੈਂ ਦੇਖ ਰਿਹਾ ਸੀ, ਜਦੋਂ ਆ ਖੜੇ ਅਸੀਂ ਤੇ ਉੱਥੇ ਸਾਰੇ ਹੀ ਜਾਂਦੇ ਨੇ, ਰੰਧਾਵਾ ਸਾਹਿਬ ਵੀ ਗਏ ਸੀ ਉੱਥੇ ਵੋਟਾਂ ਲੈਣ, ਵੋਟਾਂ ਦੇ ਲਈ ਤਾਂ ਸਾਰੇ ਜਾਂਦੇ ਨੇ। ਤੇ ਤੁਸੀਂ ਕਿਵੇਂ ਕਹਿ ਦੋਗੇ ਜੀ ਅਸੀਂ ਇਹਦੇ- ਇਹਨਾਂ ਨੂੰ ਅਸੀਂ ਰੋਕ ਲਾਂਗੇ? ਕੋਈ ਪੋਲੀਟੀਕਲ ਬੰਦਾ ਥੋੜ੍ਹੀ ਕਹਿ ਸਕਦਾ ਕੋਈ ਇਸ ਤਰ੍ਹਾਂ ਦੀ, ਉਹ ਤਾਂ ਧਾਰਮਿਕ ਬੰਦਿਆਂ ਨੇ ਦੇਖਣਾ। ਤੇ ਸਾਡਾ ਮਤਲਬ ਹਾਲ ਚਾਹੇ ਡੇਰੇ ਨੇ ਚਾਹੇ ਇਹ ਨੇ, ਗੱਲਾਂ ਹੀ ਅਸੀਂ ਜ਼ਿਆਦਾ ਕਰਦੇ ਹਾਂ। ਮੈਨੂੰ ਆ ਹੁਣ ਪਿੱਛੇ ਜੇ ਵੀ ਇੱਕ ਸੰਤ ਪਹਿਲਾਂ ਵੀ ਕਹਿ ਰਿਹਾ ਸੀ ਵੀ ਅਸੀਂ ਆਹ ਲੱਖਾਂ ਪ੍ਰਣਾਲੀਆਂ ਪ੍ਰਾਣੀਆਂ ਨੂੰ ਜੀ ਅੰਮ੍ਰਿਤ ਛਕਾਤਾ। ਉਹ ਮੈਂ ਕਿਹਾ ਭਾਈ ਤੁਸੀਂ ਪ੍ਰਾਣੀਆਂ ਨੂੰ ਜੇ ਲੱਖਾਂ ਨੂੰ ਤੁਸੀਂ ਹਰ ਰੋਜ਼ ਕਹਿ ਦਿੰਦੇ ਹੋ ਜੇ ਲੱਖਾਂ ਨੂੰ ਛਕਾਤਾ, ਉਹ ਲੱਖ ਹੈ ਕਿੱਥੇ, ਰਹਿੰਦੇ ਕਿੱਥੇ ਨੇ? ਆ ਵੋਟਾਂ ਦਾ ਤੁਹਾਡੇ ਇਕਵੰਜਾ ਲੱਖ ਨਹੀਂ ਬਣੀਆਂ ਸ਼੍ਰੋਮਣੀ ਕਮੇਟੀ ਦੀਆਂ, ਉਹਦੇ ਚ ਵੀ ਸਤਾਈ ਲੱਖ ਬੀਬੀਆਂ ਦੀਆਂ ਨੇ। ਤੇ ਇਹਦਾ ਮਤਲਬ ਸਾਫ ਸਪੂਤ ਜਿਹੜੇ ਸੂਰਤ ਸਿੱਖ ਨੇ ਉਹ ਤਾਂ ਸਾਰੇ ਛੱਬੀ ਲੱਖ ਹੋ ਗਏ, ਛੱਬੀ ਤੋਂ ਵੀ ਘੱਟ ਨੇ। ਤੇ ਤ- ਤੁਸੀਂ ਬਾਕੀ ਤਾਂ ਰੋਟੀ ਪਾਣੀ ਸਾਧ ਸੰਗਤ ਦਾ। ਜੇ ਤੁਸੀਂ ਇੰਨੇ ਅੰਮ੍ਰਿਤ ਛਕਾਏ, ਪਰ ਜਿਹੜੇ ਸਾਡੇ ਸਤਾਰਾਂ ਹਜ਼ਾਰ ਬਾਰਾਂ ਹਜ਼ਾਰ ਸੱਤ ਸੌ ਅਠਾਈ ਪਿੰਡਾਂ ਚੋਂ ਪੱਚੀ ਹਜ਼ਾਰ ਜੇ ਸਾਡੇ ਰਜਿਸਟਰਡ ਸੰਤ ਨੇ, ਡੇਰੇ ਨੇ, ਉਹ ਕੀ ਕਰਦੇ ਨੇ? ਸ਼੍ਰੋਮਣੀ ਕਮੇਟੀ ਚਾਰ ਰੁਪਏ ਦਾ ਪ੍ਰਚਾਰ ਦਾ ਸਭ ਤੋਂ ਵੱਡਾ ਇਹਨਾਂ ਕੋਲ ਬਜਟ ਹੈ। ਕਿਹਦੇ ਤੇ ਪ੍ਰਚਾਰ ਹੋ ਰਿਹਾ? ਕੀ ਪ੍ਰਚਾਰ ਕਰ ਰਹੇ ਹੈ? ਤਾਂ ਜਦੋਂ ਕਨਵਰਸ਼ਨ ਦੀ ਗੱਲ ਆਉਂਦੀ ਹੈ, ਸਾਨੂੰ ਕਹਿੰਦੇ ਬੜੀ ਚਿੰਤਾ ਹੈ। ਤਾਂ ਹੁਣ ਚਿੰਤਾ ਕਿੰਨੀ ਕੁ ਮੰਨੀਏ? ਹੁਣ ਆਹ ਤੁਸੀਂ ਦੇਖ ਲਓ ਇਹਨਾਂ ਦਾ, ਜਿਹੜੇ ਮੈਂ ਮੇਰੇ ਸਾਹਮਣੇ ਇੱਕ ਲਿਸਟ ਪਈ ਹੈ ਵੀ ਉਹ ਕੀ ਕੀ ਕਰਦੇ ਨੇ, ਕਿਸ ਤਰੀਕੇ ਨਾਲ ਇਲਾਜ ਕਰਦੇ ਨੇ, ਬਿਮਾਰੀਆਂ ਦਾ ਇਲਾਜ ਕਰਦੇ ਨੇ, ਹੈ ਜੀ, ਕਰਾਮਾਤਾਂ ਦਿਖਾ ਕੇ ਲੈ ਜਾਂਦੇ ਨੇ। ਤੇ ਸਭ ਤੋਂ ਵੱਡਾ ਉਹ ਜਾਤ ਪਾਤ ਕਹਿੰਦੇ ਅਸੀਂ ਸਾਡੇ 'ਚ ਨਹੀਂ ਹੈ। ਹੈ ਸਾਰਾ ਕੁਝ ਉਧਰ ਵੀ ਹੋਊਗਾ, ਲੇਕਿਨ ਲੋਕਾਂ ਨੂੰ ਲਿਓਰ ਕਰਦੇ ਨੇ, ਲਿਓਰ ਕਰਨ 'ਚ ਇਹ ਹੈ। ਹੁਣ ਤੁਸੀਂ ਆਪਾਂ ਜਦੋਂ ਇਹ ਸਾਰੀ ਗੱਲ ਦੇਖਦੇ ਹਾਂ ਤੇ ਫਿਰ ਇਹਦਾ ਕੋਈ ਸੋਲੂਸ਼ਨ ਹੈ? ਸੋਲੂਸ਼ਨ ਤਾਂ ਦੇਖੋ, ਜੇ ਪ੍ਰਚਾਰ ਕਰਨਾ ਹੈ ਤਾਂ ਫਿਰ ਤੁਸੀਂ ਦੇਖਣਾ ਪਊ ਜ਼ਿਆਦਾ। ਪਹਿਲਾਂ ਤਾਂ ਇਹ ਦੇਖੋ ਜੇ ਤੁਹਾਨੂੰ ਫਰਕ ਵੀ ਪੈਂਦਾ ਹੈ। ਅਗਲੇ ਵੈਸੇ ਜੇ ਜਬਰੀ ਕੋਈ ਧਰਮ ਪਰਿਵਰਤਨ ਕਰੇ ਤਾਂ ਤੁਸੀਂ ਰੋਕ ਸਕਦੇ ਹੋ, ਲੇਕਿਨ ਇਹ ਤਾਂ ਜਬਰੀ ਤਾਂ ਨਹੀਂ, ਉਹ ਤਾਂ ਤੁਹਾਡਾ ਆਪਦਾ ਮਸਲਾ ਹੈ। ਲੇਕਿਨ ਉਹ ਹਾਲਾਤ ਐਸੇ ਪੈਦਾ ਕਰਤੇ ਨਾ, ਅਸੀਂ ਹਾਲਾਤ ਐਸੇ ਪੈਦਾ ਕਰਤੇ ਕਿ ਉਹਨਾਂ 'ਚ ਮਨਾਂ 'ਚ ਪਾਤਾ, ਉਹਨਾਂ 'ਚ ਡੋਮੀਨੈਂਸ ਜਿਹੜੀ ਪਾਤੀ। ਤੇ ਉਹ ਜਿਹੜਾ ਅਮ, ਅਹ, ਚ- ਅਹ, ਜਿਵੇਂ ਕਿ ਡਾਕਟਰ ਸਵਰਾਜ ਸਿੰਘ ਕਹਿੰਦੇ ਹੁੰਦੇ ਨੇ ਨਾ ਕਿ ਸਾਨੂੰ ਸੋਚਣਾ ਪਏਗਾ ਜੱਟਵਾਦ ਬਾਰੇ ਵੀ ਅਸੀਂ ਕਿਤੇ ਕੋਈ ਨੁਕਸਾਨ ਤਾਂ ਨਹੀਂ ਕਰ ਰਹੇ, ਤੇ ਇਹ ਵੀ ਦੇਖਣਾ ਪਏਗਾ। ਸੋ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ। ਤੇ ਫਿਲਹਾਲ ਤਾਂ ਮੈਂ ਅੱਜ ਤਾਂ ਸਰ ਇਸ ਕਰਕੇ ਤੁਹਾਡਾ ਧਿਆਨ ਦਿਵਾਇਆ ਹੈ ਕਿ ਜਦੋਂ ਤਿੰਨ ਹਜ਼ਾਰ ਸਿੱਖਾਂ ਨੇ ਕਨਵਰਸ਼ਨ ਕਰ ਲਈ ਤੇ ਇੱਕ ਵਾਰ ਫੇਰ ਚਰਚਾ ਦਾ ਵਿਸ਼ਾ ਬਣ ਗਿਆ ਕਿ ਕਿੰਨੇ ਕੁ ਈਸਾਈ ਬਣ ਰਹੇ ਨੇ। ਵੈਸੇ ਉਹ ਜਦੋਂ ਸਾਡਾ ਪਹਿਲਾ ਰਾਜਾ ਈਸਾਈ ਬਣਿਆ ਸੀ, ਉਹ ਤਾਂ ਬੱਚਾ ਸੀ, ਉਹਨੂੰ ਤਾਂ ਪਤਾ ਹੀ ਕੁਛ ਨਹੀਂ ਸੀ। ਉਹਨੂੰ ਤਾਂ ਬਚਪਨ ਚੋਂ ਤਾਂ ਗੋਦੀ ਚੜ੍ਹਾ ਕੇ ਅਸੀਂ ਫੜਾਤਾ ਸੀ ਵੀ ਲੈ ਜਾਓ ਇਹਨੂੰ। ਸਾਡੇ ਜਿਹੜੇ ਗਦਾਰਾਂ ਨੇ ਜਦੋਂ ਸਿੱਖ ਰਾਜ ਖਤਮ ਹੋਇਆ ਨਾ, ਮਹਾਰਾਜਾ ਦਲੀਪ ਸਿੰਘ ਨੂੰ ਜਦੋਂ ਉਹਨੂੰ ਸਮਝ ਆਈ ਤਾਂ ਸਿੱਖ ਬਣ ਗਿਆ ਸੀ। ਲੇਕਿਨ ਜਿਹੜੀ ਅੱਜ ਕਨਵਰਸ਼ਨ ਹੋ ਰਹੀ ਹੈ, ਇਹ ਕਿਤੇ ਨਾ ਕਿਤੇ ਸੋਚਣ ਲਈ ਜ਼ਰੂਰ ਮਜਬੂਰ ਕਰਦੀ ਹੈ। ਮੇਰਾ ਖਿਆਲ ਹੈ ਤੁਸੀਂ ਵੀ ਸੋਚੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।